ਨਾਭੇ ਪਲਾਂਟ ਲੱਗਿਆ ਹੋਇਆ ਜੀ ਕਿਸਾਨ ਕੈਚਅਪ ਦਾ, ਨਾਭੇ ਪਲਾਂਟ ਹੈ, ਟੋਮੈਟੋ ਕੈਚਅਪ ਬਣਾਉਂਦੇ ਆ, ਕਿਸਾਨ ਕੈਚਅਪ ਪੂਰੇ ਦੇਸ਼ 'ਚ ਜਾਂਦੀ ਹੈ। ਟਮਾਟਰ ਨਾਸਿਕ ਤੋਂ ਲਿਆਉਂਦੇ ਆ ਜੀ, ਮਹਾਰਾਸ਼ਟਰ ਚੋਂ। ਪਲਾਂਟ ਨਾਭੇ ਹੈ, ਟਮਾਟਰ ਮਹਾਰਾਸ਼ਟਰ ਦੇ ਨਾਸਿਕ ਚੋਂ ਆ ਰਹੇ ਨੇ। ਮੈਂ ਕਿਹਾ ਵੀ ਤੁਸੀਂ ਸਾਨੂੰ ਦੱਸੋ, ਟਮਾਟਰ ਇੱਥੋਂ ਹੀ ਪੈਦਾ ਕਰਦੇ ਹਾਂ ਅਸੀਂ, ਤੁਹਾਡੇ ਆਲੇ ਦੁਆਲੇ ਫੈਕਟਰੀ ਦੇ ਆਲੇ ਦੁਆਲੇ ਪੈਦਾ ਕਰ ਦਾਂਗੇ। ਉਹ ਕਹਿੰਦੇ ਜੀ ਉਹ ਕੁਆਲਿਟੀ ਹੋਰ ਹੈ। ਮੈਂ ਕਿਹਾ ਜੀ ਦੱਸੋ ਸਾਨੂੰ ਕਿਹੜੀ ਕੁਆਲਿਟੀ ਹੈ। ਵੀਸੀ ਸਾਹਿਬ ਨਾਲ ਮੀਟਿੰਗ ਕਰਾਈ ਤਾਂ ਇਹਨਾਂ ਨੇ ਦੋ ਮੀਟਿੰਗਾਂ ਕੀਤੀਆਂ। ਪਹਿਲਾਂ 10,000 ਟਨ ਟਮਾਟਰ ਚੋਂ ਸਿਰਫ 500 ਟਨ ਪੰਜਾਬ ਚੋਂ ਲੈਂਦੇ ਸੀ। ਹੁਣ ਉਹ 10,000 ਟਨ ਚੋਂ ਪਹਿਲੀ ਸੱਟੀ ਇਸ ਵਾਰ 10,000 ਟਨ ਟਮਾਟਰ ਚੋਂ ਲਗਭਗ 4000 ਟਨ ਟਮਾਟਰ ਅਸੀਂ ਇੱਥੋਂ ਪੰਜਾਬ ਚੋਂ ਪੈਦਾ ਕਰਕੇ ਦੇਵਾਂਗੇ। ਉਹਨਾਂ ਦੇ ਆਲੇ ਦੁਆਲੇ ਪਿੰਡਾਂ ਚੋਂ ਹੀ, ਬਾਗੜੀਆਂ, ਅਮਰਗੜ੍ਹ, ਆਪਣਾ ਅਮਲੋਹ, ਭਾਦਸੋਂ, ਨਾਭਾ, ਭਵਾਨੀਗੜ੍ਹ, ਚੰਨੋ, ਉੱਥੋਂ ਹੀ ਪੈਦਾ ਕਰਕੇ ਦੇ ਦਾਂਗੇ। ਉਹਨਾਂ ਦਾ ਟਰਾਂਸਪੋਰਟ ਦਾ ਖਰਚਾ ਬਚੂਗਾ, ਸਾਡਾ ਝੋਨੇ ਤੋਂ ਖਹਿੜਾ ਛੁੱਟੂਗਾ, ਪਾਣੀ ਬਚੂਗਾ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ, ਗੁਰੂ ਸਾਹਿਬ ਦਾ ਬਚਨ ਵੀ ਕਾਇਮ ਰੱਖ ਲਾਂਗੇ। ਤੇ ਨਾਲੇ ਸਭ ਤੋਂ ਵਧੀਆ ਗੱਲ ਇਹ ਹੈ ਕਿ ਆਪਣਾ ਜਿਹੜਾ ਧਰਤੀ ਹੈ ਉਹਦੀ ਉਪਜਾਊ ਸ਼ਕਤੀ ਬਚੂਗੀ। ਪਿਛਲੇ 20-25 ਸਾਲ ਦੀ ਗੱਲ ਕਰ, ਜੇ ਕੋਈ ਫਸਲ ਨੂੰ ਸੁੰਡੀ ਲੱਗ ਜਾਂਦੀ ਪਿੰਡ 'ਚ, ਕਣਕ ਨੂੰ ਸੁੰਡੀ ਲੱਗ ਗਈ, ਨਰਮੇ ਨੂੰ ਸੁੰਡੀ ਲੱਗ ਗਈ ਜਾਂ ਕੋਈ ਹੋਰ ਫਸਲ ਨੂੰ ਸੁੰਡੀ ਲੱਗ ਗਈ, ਤਾਂ ਕੋਈ ਤੁਹਾਨੂੰ ਇਹ ਦੱਸਣ ਆਉਂਦਾ ਸੀ ਖੇਤੀਬਾੜੀ ਮਹਿਕਮੇ ਵੱਲੋਂ ਜਾਂ ਯੂਨੀਵਰਸਿਟੀ ਵੱਲੋਂ ਜਾਂ ਸਰਕਾਰ ਵੱਲੋਂ ਕਿ ਕਿਹੜੀ ਸਪਰੇਅ ਕਰਨੀ ਹੈ? ਕੋਈ ਆਉਂਦਾ ਸੀ ਜੀ? ਨਹੀਂ ਆਉਂਦਾ ਸੀ। ਫਿਰ ਆਪਾਂ ਸਪਰੇਅ ਕਿਵੇਂ ਕਰਦੇ ਸੀ? ਇੱਕ ਦੂਜੇ ਨੂੰ ਪੁੱਛ ਕੇ। ਗੁਰਮੇਲ ਯਾਰ, ਪੀਲੇ ਜਿਹੇ ਖੰਭਾਂ ਵਾਲੀ ਸੁੰਡੀ ਲੱਗ ਗਈ, ਪੱਤੇ ਖਾਈ ਜਾਂਦੀ ਹੈ। ਉਹ ਕਹਿੰਦਾ ਹਾਂ ਯਾਰ ਸਾਡੇ ਵੀ ਲੱਗ ਗਈ। ਗੁਰਮੇਲ ਤੂੰ ਕੱਲ੍ਹ ਸਪਰੇਅ ਕਰੀ ਜਾਂਦਾ ਸੀ, ਪਿਛਲੇ ਜਿਹੇ ਪਹਿਰ ਮੈਂ ਦੇਖਿਆ ਤੈਨੂੰ, ਤੂੰ ਸਪਰੇਅ ਕਰੀ ਜਾਂਦਾ ਸੀ, ਕਿਹੜੀ ਕੀਤੀ ਹੈ? ਗਾਂਹ ਗੁਰਮੇਲ ਨੂੰ ਵੀ ਨਹੀਂ ਪਤਾ ਹੁੰਦਾ ਸੀ। ਕਹਿੰਦਾ ਪਤਾ ਨਹੀਂ ਕਿਹੜੀ ਹੈ, ਲਾਲ ਜਿਹੇ ਢੱਕਣ ਵਾਲੀ ਹੈ। ਚੱਕ ਦੋ ਸਾਰਾ ਪਿੰਡ ਲਾਲ ਜਿਹੇ ਢੱਕਣ ਵਾਲੀ। ਨਾ ਕਿਸੇ ਨੂੰ ਇਹ ਪਤਾ ਵੀ ਲਾਲ ਜਿਹੇ ਢੱਕਣ ਵਾਲੀ ਪੀਲੇ ਜਿਹੇ ਖੰਭਾਂ ਵਾਲੀ ਵਾਸਤੇ ਸਹੀ ਹੈ ਜਾਂ ਗਲਤ ਹੈ। ਉਹ ਜਿਹੜੇ ਸਪਰੇਆਂ ਵਾਲੇ ਸੀ ਉਹਨਾਂ ਨੂੰ ਜਿਹੜੀ ਵੇਚ ਕੇ ਜ਼ਿਆਦਾ ਪੈਸੇ ਬਚਦੇ ਸੀ ਉਹ ਵੇਚੀ ਜਾਂਦੇ ਸੀ। ਮੈਂ ਉਦੋਂ ਕਹਿੰਦਾ ਹੁੰਦਾ ਸੀ, ਇੱਕ ਵਾਰੀ ਹਰੇ ਰੰਗ ਦਾ ਪੈਨ ਹੱਥ 'ਚ ਆ ਲੈਣ ਦਿਓ, ਪੰਜਾਬ ਦੇ ਖੇਤਾਂ ਦੇ ਵਿੱਚ ਵੀ ਸਕੂਲਾਂ ਵਾਂਗੂ ਖੇਤਾਂ ਦੇ ਮਾਸਟਰ, ਹਰ ਪਿੰਡ ਨੂੰ ਖੇਤਾਂ ਦੇ ਮਾਸਟਰ ਦੇਵਾਂਗੇ। BSc agriculture, MSc agriculture ਪੜ੍ਹੇ ਲਿਖੇ ਮੁੰਡੇ ਕੁੜੀਆਂ ਹਰ ਰੋਜ਼ ਤੁਹਾਡੇ ਪਿੰਡ ਆਇਆ ਕਰਨਗੇ। ਜੇ ਕੋਈ ਸੁੰਡੀ ਲੱਗੀ ਹੈ, ਉਹ ਸੁੰਡੀ ਨੂੰ ਉਹ ਯੂਨੀਵਰਸਿਟੀ 'ਚ ਭੇਜਣਗੇ, ਉੱਥੇ ਸਾਇੰਟਿਸਟ ਇਹ ਦੱਸਣਗੇ ਕਿ ਇਹਦੇ ਵਾਸਤੇ ਕਿਹੜੀ ਸਪਰੇਅ ਜਿਹੜੀ ਹੈ ਉਹ ਫਾਇਦੇਮੰਦ ਹੈ। ਨਾਲੇ ਤਾਂ ਨੌਕਰੀਆਂ ਮਿਲਣਗੀਆਂ, ਨਾਲੇ ਖੇਤੀ ਬਚੂ। ਤੁਹਾਡੇ ਵੱਲੋਂ ਟੈਕਸਾਂ 'ਚ ਕੋਈ ਕਮੀ ਨਹੀਂ।
ਆ ਮਾਵਾਂ ਭੈਣਾਂ ਬੈਠੀਆਂ, ਇਹ ਵੀ ਸੋਚਦੀਆਂ ਹੋਣਗੀਆਂ ਵੀ ਅਸੀਂ ਕਦੋਂ ਟੈਕਸ ਦਿੰਨੇ ਆ, ਸਾਡੇ ਤੇ ਕੋਈ ਟੈਕਸ ਨਹੀਂ। ਮੈਂ ਸਮਝਾ ਦਿੰਦਾ, ਟੈਕਸ ਕਦੋਂ ਸ਼ੁਰੂ ਹੋ ਜਾਂਦਾ ਆਮ ਬੰਦੇ ਤੇ? ਤੜਕੇ ਉੱਠ ਕੇ ਅੰਮ੍ਰਿਤ ਵੇਲੇ ਵਾਹਿਗੁਰੂ ਦਾ ਨਾਮ ਲੈ ਕੇ ਚਾਹ ਧਰਦੇ ਹੋ, ਪੱਤੀ ਪਾਉਣੀ ਹੋ, ਟੈਕਸ, ਕਿਉਂਕਿ ਪੱਤੀ ਤੇ ਟੈਕਸ ਹੈ, ਚਾਹ ਪੱਤੀ ਤੇ। ਫਿਰ ਖੰਡ ਪਾਉਨੇ ਹੋ, ਟੈਕਸ। ਫਿਰ ਦੁੱਧ, ਚਲੋ ਇਸ ਇਲਾਕੇ 'ਚ ਥੋੜਾ ਜਿਹਾ ਆਪਦਾ ਹੈ ਵੈਸੇ, ਟੈਕਸ। ਉਹ ਤੋਂ ਬਾਅਦ ਕਿਸੇ ਨੂੰ, ਰਿਸ਼ਤੇਦਾਰ ਨੂੰ ਕਹਿੰਦੇ ਹੋ ਵੀ ਤੇਰੇ ਕੋਲ, ਤੈਨੂੰ ਮਿਲਣ ਆਉਣਾ, ਫੋਨ ਕਰਨਾ, ਟੈਕਸ। ਮੋਟਰਸਾਈਕਲ ਜਾਂ ਕਾਰ ਲੈ ਕੇ ਜਾਣੀ ਹੈ, ਟੈਕਸ, ਡੀਜ਼ਲ ਤੇ ਪੈਟਰੋਲ ਤੇ। ਆਉਂਦਾ ਹੋਇਆ ਸਬਜ਼ੀ ਫੜ ਲਈ, ਸਬਜ਼ੀ ਫੜ ਲਿਆਂਦੀ, ਟੈਕਸ। ਆ ਕੇ ਰੋਟੀ ਖਾਧੀ, ਟੈਕਸ। ਸ਼ਾਮ ਨੂੰ ਰੋਟੀ ਖਾਣ ਤੋਂ ਬਾਅਦ ਮੰਜੇ ਤੇ ਬਹਿ ਕੇ ਥੋੜਾ ਜਿਹਾ ਰਿਲੈਕਸ ਜਿਹਾ ਹੋ ਕੇ ਤੁਸੀਂ ਕਹਿੰਦੇ ਹੋ, ਚਲੋ ਹੁਣ ਕੋਈ ਟੈਕਸ ਨਹੀਂ। ਨਾ, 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 ਪੱਖਾ ਚੱਲੀ ਜਾਂਦਾ ਭਾਈ, ਟੈਕਸ। ਤੁਸੀਂ ਤਾਂ ਸੁੱਤੇ ਪਏ ਵੀ ਟੈਕਸ ਦੇਈ ਜਾਂਦੇ ਹੋ, ਤੁਹਾਡੇ ਵੱਲ ਤਾਂ ਕੋਈ ਕਮੀ ਨਹੀਂ। ਪੈਸਾ ਕਿੱਧਰ ਗਿਆ ਫਿਰ? ਖਜ਼ਾਨਾ ਖਾਲੀ ਕਿਵੇਂ ਹੋ ਗਿਆ ਫਿਰ? ਕੋਈ ਨੌਕਰੀਆਂ ਦੇ ਦਿੰਦੇ, ਮੰਨ ਲੈਂਦੇ, ਕੋਈ ਕਾਲਜ ਖੋਲ ਦਿੰਦੇ, ਮੰਨ ਲੈਂਦੇ। ਨਾ, ਖਜ਼ਾਨਾ ਖਾਲੀ। ਸਕੂਲ ਦੇਖੋ, ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਕਿਹਾ ਸੀ ਕਿ ਵਿੱਦਿਆ, ਸਿੱਖਿਆ, ਐਜੂਕੇਸ਼ਨ ਇੱਕ ਸ਼ੇਰਨੀ ਦਾ ਦੁੱਧ ਹੈ, ਜਿਹੜਾ ਉਹਨੂੰ ਪੀਊਗਾ ਉਹ ਦਹਾੜ ਮਾਰੂਗਾ, ਗਿਆਨ ਦੀ ਦਹਾੜ ਮਾਰੂਗਾ, ਨੌਲੇਜ ਦੀ ਦਹਾੜ ਮਾਰੂਗਾ। ਸ਼ਾਨਦਾਰ ਸ਼ਾਨਦਾਰ ਸਰਕਾਰੀ ਸਕੂਲ ਬਣਨ ਲੱਗ ਗਏ। ਆ ਜਿਹੜੇ ਆਉਂਦੇ ਆ ਨਾ, ਤੁਹਾਨੂੰ ਹੁਣ ਤੱਕ ਲੁੱਟੀ ਗਏ ਨੇ, ਤੁਹਾਡੀ ਗਰੀਬੀ ਖਤਮ ਕਰਾਂਗੇ, ਗਰੀਬੀ ਖਤਮ ਕਰਾਂਗੇ, ਇਦਾਂ ਨਹੀਂ ਹੋਣੀ। ਗਰੀਬੀ ਖਤਮ ਕਰਨ ਦਾ ਇੱਕੋ ਹੀ ਤਰੀਕਾ ਹੈ, ਗਰੀਬਾਂ ਦੇ ਜਵਾਕਾਂ ਨੂੰ ਪੜ੍ਹਾ ਦਿਓ ਤੇ ਪੜ੍ਹਾ ਕੇ ਉਹਨਾਂ ਨੂੰ ਨੌਕਰੀਆਂ ਦੇ ਦਿਓ, ਉਹ ਗਰੀਬੀਆਂ ਚੱਕਣਗੇ ਉਹਨਾਂ ਦੇ ਘਰਾਂ ਦੀਆਂ। ਜਦੋਂ 2-2, 3-3 ਲੱਖ ਰੁਪਏ ਮਹੀਨਾ ਜਵਾਕ ਕਮਾਉਣ ਲੱਗ ਗਏ ਨਾ, ਇੰਜੀਨੀਅਰ ਬਣ ਗਏ, ਡਾਕਟਰ ਬਣ ਗਏ, ਵਕੀਲ ਬਣ ਗਏ, ਨੀਟ ਕਲੀਅਰ ਕਰ ਲਿਆ, ਐਮਬੀਬੀਐਸ ਕਲੀਅਰ ਕਰ ਲਈ, ਆਈਆਈਟੀ ਕਲੀਅਰ ਕਰ ਲਈ, ਉਦੋਂ ਗਰੀਬੀਆਂ ਚੱਕੀਆਂ ਜਾਣਗੀਆਂ। ਇੱਕ ਵਪਾਰੀ ਉੱਠਿਆ, ਉਹ ਕਹਿੰਦਾ ਜੀ ਮੈਂ ਸੁਨਾਰੇ ਦੀ ਦੁਕਾਨ ਉਹਦੀ ਸੀ, ਗਹਿਣੇ ਬਣਾਉਂਦਾ ਸੀ ਸੋਨੇ ਦੇ, ਚਾਂਦੀ ਦੇ। ਉਹ ਕਹਿੰਦਾ ਜੀ ਮੇਰੀ ਗਹਿਣਿਆਂ ਦੀ ਦੁਕਾਨ ਹੈ ਅੰਮ੍ਰਿਤਸਰ 'ਚ, ਆ 2 ਸਾਲ ਛੱਡ ਕੇ ਇਦੋਂ ਪਹਿਲਾਂ ਕਹਿੰਦਾ ਮੇਰੇ ਕੋਲੇ ਹਰ ਰੋਜ਼ ਲਗਭਗ ਇੱਕ ਜਾਂ ਦੋ ਪਰਿਵਾਰ ਆਉਂਦੇ ਹੁੰਦੇ ਸੀ, ਕੰਨਾਂ ਦੀਆਂ ਬਾਲੀਆਂ, ਨੱਕ ਦਾ ਕੋਕਾ ਗਹਿਣੇ ਰੱਖਣ ਤੇ ਐਂ ਗਹਿਣੇ ਰੱਖ ਕੇ ਮੈਨੂੰ ਦੇ ਕੇ ਮਾਵਾਂ ਭੈਣਾਂ ਦੇ ਅੱਖਾਂ 'ਚ ਅੱਥਰੂ ਹੁੰਦੇ ਸੀ, ਕਿਉਂਕਿ ਕੋਈ ਬਾਪ ਨੇ, ਕੋਈ ਮਾਂ ਨੇ ਨਿਸ਼ਾਨੀ ਦਿੱਤੀ ਹੈ, ਕੋਈ ਕਿਸੇ ਤਿਉਹਾਰ ਤੇ, ਤਿੱਥ ਤਿਉਹਾਰ ਤੇ ਪਾਇਆ। ਕਾਰਨ ਕੀ? ਬਿਜਲੀ ਦਾ ਬਿੱਲ ਨਹੀਂ ਭਰਿਆ ਜਾਂਦਾ ਜੀ, ਤੇ ਜਵਾਕਾਂ ਦੀਆਂ ਫੀਸਾਂ ਤੇ ਇਲਾਜ, ਪੈਸੇ ਹੈ ਨਹੀਂ, ਆ ਗਹਿਣੇ ਰੱਖਣ ਆਏ ਆ ਜੀ। ਉਹ ਕਹਿੰਦਾ ਜੀ, ਪਿਛਲੇ 2 ਸਾਲ ਤੋਂ ਮੇਰੇ ਕੋਲੇ ਕਦੇ ਕੋਈ ਗਰੀਬ ਪਰਿਵਾਰ ਇਹੋ ਜਿਹਾ ਨਹੀਂ ਆਇਆ ਜਿਹੜਾ ਗਹਿਣੇ ਰੱਖਣ ਆਇਆ ਹੋਵੇ ਆਪਣਾ ਜਾਂ ਵੇਚਣ ਆਇਆ ਹੋਵੇ ਆਪਣੇ ਸੋਨੇ ਦੇ ਗਹਿਣੇ। ਉਹ ਕਹਿੰਦੇ ਜੀ ਬਿਜਲੀ ਦੇ ਬਿੱਲ ਮਾਫ ਹੋ ਗਏ, ਪੜ੍ਹਾਈ ਚੰਗੇ ਸ਼ਾਨਦਾਰ ਸਕੂਲ ਬਣ ਗਏ ਤੇ ਇਲਾਜ ਤੇ ਖਰਚਾ ਨਹੀਂ ਹੋ ਰਿਹਾ, ਅਸੀਂ ਫਿਰ ਕਿਉਂ? ਕਹਿੰਦਾ ਮੈਂ ਇਹ ਨਹੀਂ ਕਹਿੰਦਾ ਕਿ ਮੇਰਾ ਇਹਦੇ ਨਾਲ ਕੰਮ ਘਟ ਗਿਆ, ਵੀ ਮੇਰੇ ਕੋਲ ਗਾਹਕ ਆਉਣੋਂ ਹਟ ਗਏ, ਪਰ ਕਹਿੰਦਾ ਮੈਨੂੰ ਇੰਨੀ ਕੁ ਖੁਸ਼ੀ ਹੈ ਕਿ ਘੱਟੋ ਘੱਟ ਮੈਂ ਲੋਕਾਂ ਦੇ ਆ ਜਿਹੜੇ ਦੁੱਖ ਸੁੱਖ ਸੀ, ਜਿਹੜੇ ਉਹਨਾਂ ਦੇ ਸੁੱਖ ਦੁੱਖ ਸੀ, ਉਹਨਾਂ ਦਾ ਭਾਗੀਦਾਰ ਬਣਨ ਨੂੰ ਬੰਦ ਹੋ ਗਿਆ ਜੀ ਮੇਰਾ ਕੰਮ। ਵਧੀਆ ਹੋ ਗਿਆ, ਕੰਮ ਚੱਲ ਪਿਆ। ਮੈਂ ਜ਼ਿੰਦਗੀ 'ਚ ਨਹੀਂ ਕਦੇ ਸੋਚਿਆ ਸੀ ਕਿ ਇਸ ਪੱਧਰ ਤੇ ਮੈਨੂੰ ਪਹੁੰਚਾ ਦੋਗੇ ਲੋਕਾਂ ਨੂੰ। ਹਾਂ, ਮੈਂ ਕਲਾਕਾਰੀ ਦੇ ਤੌਰ ਤੇ ਮਸ਼ਹੂਰ 17.5 ਸਾਲ ਦੀ ਉਮਰ 'ਚ ਹੀ ਹੋ ਗਿਆ ਸੀ। ਤੁਸੀਂ ਮੈਨੂੰ ਪਿਆਰ ਦਿੱਤਾ, ਬਹੁਤ ਸ਼ੋਹਰਤਾਂ ਦੀਆਂ ਬੁਲੰਦੀਆਂ ਦਿੱਤੀਆਂ, ਪਰ ਇਸ ਪੱਧਰ ਤੇ ਨਹੀਂ ਮੈਂ ਸੋਚਿਆ ਸੀ ਕਿ ਤੁਸੀਂ ਮੇਰੇ ਤੇ ਇੰਨਾ ਯਕੀਨ ਕਰਕੇ ਮੈਨੂੰ ਆਹ ਜ਼ਿੰਮੇਵਾਰੀ ਦਿਓਗੇ। ਤੇ ਮੈਂ ਤਾਂ ਹੁਣ ਪਰਮਾਤਮਾ ਅੱਗੇ ਹੀ ਅਰਦਾਸ ਕਰਦਾ ਹੁੰਨਾ, ਤੜਕੇ ਉੱਠ ਕੇ ਸਭ ਤੋਂ ਪਹਿਲਾਂ ਧੰਨਵਾਦ ਕਰੀਦਾ ਪਹਿਲਾਂ ਤਾਂ ਪਰਮਾਤਮਾ ਦਾ ਵੀ ਇੱਕ ਦਿਨ ਹੋਰ ਮਿਲ ਗਿਆ ਪੰਜਾਬ ਦੀ ਭਲਾਈ ਵਾਸਤੇ ਤੇ ਪੰਜਾਬ ਦੀ ਸੇਵਾ ਵਾਸਤੇ। ਫਿਰ ਤਿੰਨੋਂ ਟਾਈਮ ਅਰਦਾਸ ਕਰੀਦੀ ਹੈ, ਪਰਮਾਤਮਾ ਕੋਈ ਗਲਤ ਸਾਈਨ ਨਾ ਕਰਾ ਦੀਂ, ਜਿੱਥੇ ਦਸਤਖਤ ਕਰੀਏ ਕਿਸੇ ਘਰ ਦਾ ਦੀਵਾ ਬਲੇ, ਕਿਸੇ ਘਰ ਦਾ ਦੀਵਾ ਬੁਝੇ ਨਾ। ਨੌਕਰੀਆਂ ਦਿੱਤੀਆਂ 42,992। ਇੱਕ ਬੰਦਾ ਕਹਿ ਦੇ 1 ਰੁਪਈਆ ਲਿਆ, 1 ਰੁਪਈਆ ਕਿਸੇ ਨੇ ਲਿਆ ਹੋਵੇ ਰਿਸ਼ਵਤ ਦਾ, ਇੱਕ ਬੰਦਾ ਕਹਿ ਦੋ, ਲੈ ਕੇ ਆਓ, ਮੀਡੀਆ ਸਾਹਮਣੇ ਲੈ ਆਓ। ਇੱਕ ਬੰਦਾ ਕਹਿ ਦੇ ਕਿ ਸਿਫਾਰਸ਼ ਲਾਉਣੀ ਪਈ ਐਮਐਲਏ ਦੀ ਜਾਂ ਮੰਤਰੀ ਦੀ, ਜਾਂ 700 ਨੰਬਰ ਦਾ ਪੇਪਰ ਸੀ, 680 ਨੰਬਰ ਆ ਗਏ, ਪਰ ਨੌਕਰੀ ਇਸ ਕਰਕੇ ਨਹੀਂ ਮਿਲੀ ਕਿ ਬਾਪੂ ਜਾਣਦਾ ਨਹੀਂ ਸੀ ਕਿਸੇ ਨੂੰ, ਐਮਐਲਏ ਨੂੰ, ਤੇ 500 ਨੰਬਰ ਵਾਲਾ ਇਸ ਕਰਕੇ ਨੌਕਰੀ ਲੈ ਗਿਆ ਕਿ ਉਹਦਾ ਖਾਸ ਬੰਦਾ ਸੀ ਐਮਐਲਏ। ਨੋ, ਏਦਾਂ ਨਹੀਂ ਹੋਊਗਾ। ਮੈਂ ਇਹੋ ਜਿਹੇ ਨੌਕਰੀਆਂ ਵੀ ਨਿਯੁਕਤੀ ਪੱਤਰ ਦੇ ਕੇ ਆਇਆ। ਇੱਕੋ ਘਰ 'ਚ ਦੋ ਭੈਣ ਭਾਈ, ਦੋਨੋਂ ਇਕੱਠੇ ਪੜ੍ਹਦੇ ਰਹੇ, ਦੋਨਾਂ ਦੇ ਨੰਬਰ ਆ ਗਏ, ਦੋਨਾਂ ਵਾਸਤੇ ਚਿੱਠੀ ਆ ਗਈ ਘਰੇ, ਆ ਜਾਓ ਭਾਈ, ਸਰਕਾਰੀ ਨੌਕਰੀ ਤੁਹਾਡਾ ਇੰਤਜ਼ਾਰ ਕਰ ਰਹੀ ਹੈ। ਆਹ ਹੁੰਦਾ ਕੰਮ ਯਾਰ। ਹੁਣ ਇੱਥੋਂ ਜਦੋਂ ਤੁਹਾਡਾ ਖਜ਼ਾਨਾ ਮੰਤਰੀ ਪਿਛਲੇ 15 ਸਾਲ ਤੋਂ ਇਹੀ ਕਹੀ ਜਾਵੇ ਖਜ਼ਾਨਾ ਖਾਲੀ ਹੈ, ਖਜ਼ਾਨਾ, ਫਿਰ ਯੂਥ ਕੀ ਕਰੂਗਾ? ਯੂਥ ਨੈਗੇਟਿਵ ਹੋ ਜਾਊਗਾ, ਯੂਥ ਭੱਜੂਗਾ, ਫਿਰ ਉਹ ਬਾਹਰ ਨੂੰ ਭੱਜਦੇ ਆ ਫਿਰ ਵੀ ਚਲੋ ਯਾਰ ਇੱਥੋਂ ਚੱਲਦੇ ਆ, ਜਦੋਂ ਹੁਣ ਖਜ਼ਾਨੇ 'ਚ ਹੀ ਹੈ ਨਹੀਂ ਕੁਛ, ਸਾਡਾ ਹਿੱਸਾ ਕਿੱਥੇ ਮਿਲੂ ਇੱਥੋਂ? ਉੱਥੇ ਜਾ ਕੇ ਧੱਕੇ ਖਾਂਦੇ ਆ। ਹਰ ਰੋਜ਼ ਆਪਾਂ ਦੇਖਦੇ ਹਾਂ, ਕਦੇ ਨੌਜਵਾਨਾਂ ਦੀ ਮੌਤ ਹੋ ਗਈ, ਕਿਤੇ ਐਕਸੀਡੈਂਟ 'ਚ ਹੋ ਗਈ, ਦਿਲ ਦਾ ਦੌਰਾ ਪੈ ਗਿਆ, ਮੁੜ ਕੇ ਮਾਪੇ ਲਾਸ਼ਾਂ ਮੰਗਾਉਣ ਨੂੰ ਤਰਸਦੇ ਰਹਿੰਦੇ ਆ ਕਿ ਮਿੱਟੀ ਤਾਂ ਦਿਖਾ ਦਿਓ ਆਖਰੀ ਟਾਈਮ ਸਮੇਂ ਦੀ।
ਆਹ ਸਾਡੀ ਹਾਲਤ ਕਰਤੀ ਇਹਨਾਂ ਨੇ। ਕਾਹਦੇ ਕਰਕੇ ਭੱਜਣਾ ਪੈ ਗਿਆ ਸਾਨੂੰ? ਇਹਨਾਂ ਕਰਕੇ ਭੱਜਣਾ ਪੈ ਗਿਆ। ਇਹਨਾਂ ਦੇ ਧੀਆਂ ਪੁੱਤ ਨਾ ਗਏ ਬਾਹਰ, ਉਹ ਸਾਰੇ ਇੱਥੇ ਹੀ ਨੇ, ਉਹੀ ਚੇਅਰਮੈਨ ਨੇ, ਉਹੀ ਲਾਲ ਬੱਤੀਆਂ ਵਾਲੇ ਨੇ। ਸੋ ਇਸ ਕਰਕੇ ਜਦੋਂ ਰਾਜੇ ਹਾਕਮ ਮੌਜਾਂ ਕਰਨ, ਲੋਕ ਭੁੱਖੇ ਮਰਨ, ਜ਼ਿਆਦਾ ਦੇਰ ਨਹੀਂ ਚੱਲਦਾ ਹੁੰਦਾ ਇਹ। ਹੁਣ ਹਰ ਫੀਲਡ 'ਚ ਤਰੱਕੀ ਹੈ ਜੀ। ਟੈਕਸ ਸਾਡਾ GST 27% ਵੱਧ ਗਿਆ। ਪ੍ਰਾਈਵੇਟ ਥਰਮਲ ਪਲਾਂਟ ਖਰੀਦ ਲਿਆ ਆਪਾਂ ਨੇ ਗੋਇੰਦਵਾਲ ਸਾਹਿਬ ਵਾਲਾ। ਬਿਜਲੀ ਸਸਤੀ ਮਿਲੂਗੀ ਇੰਡਸਟਰੀ ਨੂੰ ਵੀ।